ਅੱਜ ਲੋਹੜੀ ਦੇ ਤਿਉਹਾਰ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਜਿਵੇਂ ਆਪਾਂ ਗੱਲਾਂ ਕਰਦੇ ਹਾਂ ਕਿ ਧੀ ਦਾ ਹੋਣਾ ਬਹੁਤ ਜ਼ਰੂਰੀ ਹੈ ਘਰ 'ਚ, ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਕਿ ਪਰਮਾਤਮਾ ਨੇ ਮੈਨੂੰ ਵੀ ਇੱਕ ਧੀ ਦੀ ਦਾਤ ਬਖਸ਼ੀ ਹੈ। ਜਿੰਨੇ ਮਰਜ਼ੀ ਘਰ 'ਚ ਥੱਕੇ ਹਾਰੇ ਜਾਈਏ, ਕੋਈ ਸਟ੍ਰੈਸ ਹੋਵੇ, ਪਰ ਜਦੋਂ ਜਾ ਕੇ ਉਹਨੂੰ ਮਿਲੀਦਾ ਤਾਂ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ। ਇੱਕ ਧੀ ਹੁੰਦੀ ਹੈ ਜਿਹੜੀ ਤੁਹਾਨੂੰ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਚੀਜ਼ ਤੋਂ ਤੁਹਾਨੂੰ ਇੰਨਾ ਪਿਆਰ ਕਰਦੀ ਹੈ ਕਿ ਤੁਹਾਨੂੰ ਲੱਗਦਾ ਕਿ ਇਹ ਤੋਂ ਬਿਨਾਂ ਜਾਂ ਇਹ ਤੋਂ ਪਹਿਲਾਂ ਜ਼ਿੰਦਗੀ ਕਿਹੋ ਜਿਹੀ ਸੀ। ਕਦੇ ਸੋਚੀਦਾ ਤਾਂ ਮੈਨੂੰ ਰਿਅਲਾਈਜ਼ ਹੀ ਨਹੀਂ ਹੁੰਦਾ ਕਿ ਇਹ ਤੋਂ ਬਿਨਾਂ ਵੀ ਮੈਂ ਇੰਨੇ ਸਾਲ ਜ਼ਿੰਦਗੀ ਦੇ ਕਿਵੇਂ ਕੱਟੇ ਆ। ਬਹੁਤ ਪਰਮਾਤਮਾ ਦੀ ਮੈਂ ਸ਼ੁਕਰਗੁਜ਼ਾਰ ਹਾਂ। ਅੱਜ ਜਮੀਲੋ ਰਹਿਮਾਨ ਜੀ ਨੇ ਤੁਹਾਨੂੰ ਬੜੇ ਵਿਸਤਾਰ 'ਚ ਦੱਸਿਆ ਕਿ ਮਲੇਰਕੋਟਲਾ ਦੀ ਜਿਹੜੀ ਧਰਤੀ ਇੰਨੀ ਪਾਵਨ ਧਰਤੀ ਹੈ, ਹਰ ਤਿਉਹਾਰ ਇੱਥੇ ਬੜੀ ਖੁਸ਼ੀ ਨਾਲ, ਬੜੀ ਇਕਜੁੱਟ ਹੋ ਕੇ, ਕੋਈ ਭੇਦਭਾਵ ਤੋਂ ਬਿਨਾਂ ਮਨਾਇਆ ਜਾਂਦਾ ਹੈ। ਮੈਂ ਪਹਿਲਾਂ ਵੀ ਤੁਹਾਡੇ ਵਿੱਚ ਮਲੇਰਕੋਟਲੇ ਹਾਜ਼ਰੀ ਲਵਾ ਚੁੱਕੀ ਹਾਂ, ਈਦ ਦੇ ਤਿਉਹਾਰ ਦੇ ਮੌਕੇ ਮੈਂ ਇੱਥੇ ਆ ਚੁੱਕੀ ਹਾਂ ਤੇ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਆਪਾਂ ਸਾਰੇ ਰਲ ਮਿਲ ਕੇ ਬਿਨਾਂ ਕਿਸੇ ਭੇਦਭਾਵ ਤੋਂ ਲੋਹੜੀ ਦਾ ਤਿਉਹਾਰ ਮਨਾ ਰਹੇ। ਬਹੁਤ ਵੱਡੀ ਗੱਲ ਹੈ ਇਹ। ਮੈਨੂੰ ਲੱਗਦਾ ਹੈ ਕਿਸੇ ਵੀ ਜਗ੍ਹਾ ਤੇ, ਕਿਸੇ ਵੀ ਤੁਸੀਂ ਇੰਡੀਆ 'ਚ ਕਿਸੇ ਵੀ ਜਗ੍ਹਾ ਤੇ ਚੱਲ ਜਾਓ, ਕਿਤੇ ਵੀ ਇਹੋ ਜਿਹਾ ਮਾਹੌਲ ਨਹੀਂ ਮਿਲਣਾ ਜਿਹੋ ਜਿਹਾ ਮਲੇਰਕੋਟਲੇ 'ਚ ਮਿਲਦਾ। ਹਰ ਥਾਂ ਤੇ ਤੁਸੀਂ ਦੇਖਦੇ ਹੋ ਲੜਾਈਆਂ, ਝਗੜੇ, ਆਪਸ 'ਚ ਵੰਡ, ਪਰ ਇੱਕ ਮਲੇਰਕੋਟਲੇ ਦੀ ਧਰਤੀ ਹੈ ਜਿਹਨੇ ਗੁਰੂਆਂ ਪੀਰਾਂ ਤੋਂ ਲੈ ਕੇ ਸਾਡਾ ਹੁਣ ਤੱਕ ਸਾਥ ਦਿੰਦੇ ਆਏ ਨੇ। ਹਾਂ ਦਾ ਨਾਰਾ ਇੱਥੋਂ ਸ਼ੁਰੂਆਤ ਕੀਤੀ ਗਈ ਤੇ ਜਿਵੇਂ ਜਮੀਲੁਰ ਰਹਿਮਾਨ ਜੀ ਨੇ ਦੱਸਿਆ ਕਿ ਹਾਂ ਦਾ ਨਾਰਾ ਚੌਂਕ ਵੀ ਬਣਾਇਆ ਜਾ ਰਿਹਾ, ਮੈਨੂੰ ਬੜੀ ਖੁਸ਼ੀ ਹੋਈ ਇਹ ਸੁਣ ਕੇ ਕਿ ਆਪਾਂ ਆਪਣੇ ਬੱਚਿਆਂ ਨੂੰ ਇਹ ਇਤਿਹਾਸ ਨਾਲ ਜਾਣੂ ਕਰਾਈਏ ਕਿ ਇਸ ਧਰਤੀ ਦਾ ਕਿੰਨਾ ਵੱਡਾ ਯੋਗਦਾਨ ਸੀ, ਇਹਨਾਂ ਲੋਕਾਂ ਦਾ ਕਿੰਨਾ ਵੱਡਾ ਯੋਗਦਾਨ ਸੀਗਾ ਜਿਹੜੇ ਛੋਟੇ-ਛੋਟੇ ਬੱਚਿਆਂ ਦੇ, ਸਾਡੇ ਸਾਹਿਬਜ਼ਾਦਿਆਂ ਦੇ ਖਿਲਾਫ ਜਿਹੜੀ ਉਹਨਾਂ ਨੇ ਹਾਂ ਦਾ ਨਾਰਾ ਆਵਾਜ਼ ਚੱਕੀ ਕਿ ਜੋ ਵੀ ਤੁਸੀਂ ਕਰ ਰਹੇ ਹੋ ਗਲਤ ਕਰ ਰਹੇ ਹੋ। ਸੋ ਜਿੰਨਾ ਵੀ ਅਸੀਂ ਧੰਨਵਾਦ ਕਰੀਏ ਇਸ ਧਰਤੀ ਦਾ, ਇਹਨਾਂ ਦੇ ਲੋਕਾਂ ਦਾ, ਓਨਾ ਥੋੜ੍ਹਾ ਹੈ। ਮੈਨੂੰ ਅੱਜ ਤੁਹਾਡੇ ਸਾਰਿਆਂ ਦੇ ਵਿੱਚ ਪਹੁੰਚ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਜਮੀਲੁਰ ਰਹਿਮਾਨ ਜੀ ਨੇ ਜਿਹੜੇ ਜਿਹੜੇ ਕੰਮ ਵੀ ਮੈਨੂੰ ਜਾਣੂ ਕਰਾਏ ਨੇ, ਕਿਉਂਕਿ ਜਦੋਂ ਮਿਲਦੇ ਗਿਲਦੇ ਰਹੀਏ ਤੇ ਲੋਕਾਂ ਦੀਆਂ ਦਿੱਕਤਾਂ ਦਾ ਵੀ ਪਤਾ ਲੱਗਦਾ ਰਹਿੰਦਾ ਕਿ ਲੋਕਾਂ ਨੂੰ ਕਿਹੜੀ ਕਿਹੜੀ ਦਿੱਕਤ ਮਹਿਸੂਸ ਹੋ ਰਹੀ ਹੈ, ਕਿਹੜੇ ਕਿਹੜੇ ਕੰਮ ਨੇ ਜਿਹੜੇ ਉਹ ਜੇ ਲੋੜ ਹੈ ਕਰਾਉਣ ਦੀ। ਪਿਛਲੇ ਚਾਰ ਸਾਲਾਂ ਤੋਂ ਮੁੱਖ ਮੰਤਰੀ ਸਾਹਿਬ ਲੱਗੇ ਹੋਏ ਨੇ, ਮਿਹਨਤ ਕਰਦੇ ਨੇ ਕਿ ਮੈਂ ਲੋਕਾਂ ਦੀ ਜ਼ਿੰਦਗੀ 'ਚ ਸੁਧਾਰ ਲੈ ਕੇ ਆ ਸਕਾਂ, ਕਿਸੇ ਨਾ ਕਿਸੇ ਤਰੀਕੇ ਲੋਕਾਂ ਦੀ ਜ਼ਿੰਦਗੀ ਨੂੰ ਜਿਹੜਾ ਸੁਖਾਲਾ ਕੀਤਾ ਜਾ ਸਕੇ।
ਇੱਕ ਇੱਕ ਕਰਕੇ ਆਪਣੇ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਕੋਸ਼ਿਸ਼ ਕਰਦੇ ਨੇ ਕਿ ਮੈਂ ਪੂਰੇ ਕਰਾਂ, ਜਲਦ ਤੋਂ ਜਲਦ ਕਰਾਂ। ਤੇ ਮੈਨੂੰ ਲੱਗਦਾ ਹੈ ਇੱਕੇ ਜਿਹੜਾ ਵਾਅਦਾ, ਕਿਉਂਕਿ ਖਾਸ ਗਿਣਤੀ 'ਚ ਮਾਵਾਂ ਭੈਣਾਂ ਬੈਠੀਆਂ ਨੇ, ਕਿ ਹਜ਼ਾਰ ਵਾਲਾ ਵਾਅਦਾ ਰਹਿੰਦਾ ਕਿ ਹਜ਼ਾਰ ਨਹੀਂ ਮਿਲਿਆ, ਉਹ ਹਮੇਸ਼ਾ ਗੱਲ ਆਉਂਦੀ ਹੈ। ਤੇ ਉਹ ਵੀ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਮੈਂ ਜਲਦ ਤੋਂ ਜਲਦ ਉਹ ਵੀ ਪੂਰਾ ਕਰ ਦੇਣਾ, ਇੱਕੋ ਹੀ ਵਾਅਦਾ ਜਿਹੜਾ ਰਹਿੰਦਾ। ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਇਮਤਿਹਾਨ ਤਾਂ ਸਾਡੀਆਂ ਮਾਵਾਂ ਭੈਣਾਂ ਦਾ ਹੀ ਲਿਆ ਮੁੱਖ ਮੰਤਰੀ ਸਾਹਿਬ ਨੇ ਵੀ ਕਿੰਨਾ ਕੁ ਸਬਰ ਹੈ ਸਾਡੇ 'ਚ। ਪਰ ਅਸੀਂ ਵੀ ਡੋਲਦੇ ਨਹੀਂ ਗੇ, ਪਰਮਾਤਮਾ ਨੇ ਸਾਨੂੰ ਬਹੁਤ ਸਬਰ ਬਖਸ਼ਿਆ, ਹੌਸਲਾ ਬਖਸ਼ਿਆ। ਸਾਨੂੰ ਲੋੜ ਹੈ ਕਿ ਚੰਗੀ ਸੋਚ ਨੂੰ, ਚੰਗੇ ਇਨਸਾਨ ਦਾ ਆਪਾਂ ਸਾਥ ਦਈਏ, ਰਲ ਮਿਲ ਕੇ ਆਪਾਂ ਜਿਹੜੇ ਖੁਸ਼ੀਆਂ ਦੇ ਤਿਉਹਾਰ ਮਨਾਉਂਦੇ ਹਾਂ ਇਸੇ ਤਰੀਕੇ ਨਾਲ ਮਨਾਉਂਦੇ ਰਹੀਏ। ਆਪਸੀ ਭਾਈਚਾਰਾ, ਭਾਈਚਾਰਕ ਸਾਂਝ ਹੈ ਜਿਹੜੀ, ਉਹ ਇਸੇ ਤਰੀਕੇ ਨਾਲ ਆਪਣੀ ਬਣੀ ਰਹੇ, ਮਜ਼ਬੂਤ ਹੋਵੇ। ਮੈਂ ਤਾਂ ਕਹਿੰਦੀ ਹਾਂ ਦਿਨ ਦੁਗਣੀ ਰਾਤ ਚੁਗਣੀ ਇਹ ਵੱਧਦੀ ਜਾਵੇ, ਕੋਈ ਫਰਕ ਲੱਗੇ ਹੀ ਨਾ ਸਾਨੂੰ ਕਿ ਆਪਾਂ ਕੋਈ ਅਲੱਗ ਆ, ਕਿਉਂਕਿ ਪਰਮਾਤਮਾ ਨੇ ਸਾਨੂੰ ਇੱਕ ਜਿਹਾ ਬਣਾਇਆ। ਸਾਨੂੰ ਚਾਹੀਦਾ ਹੈ ਕਿ ਆਪਾਂ ਵੀ ਕੋਈ ਭੇਦਭਾਵ ਨਾ ਕਰੀਏ, ਕੋਈ ਫਰਕ ਨਾ ਕਰੀਏ, ਇੱਕ ਦੂਸਰੇ ਨੂੰ ਪਿਆਰ ਨਾਲ ਮਿਲੀਏ, ਇੱਕ ਦੂਸਰੇ ਦੇ ਵਿੱਚ ਰਹੀਏ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ, ਤੇ ਖਾਸ ਤੌਰ ਤੇ ਜਮੀਲੁਰ ਰਹਿਮਾਨ ਜੀ ਦਾ, ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਉਲੀਕਿਆ। ਮੈਨੂੰ ਇੱਥੇ ਆਉਣ ਦਾ ਉਹਨਾਂ ਨੇ ਦੱਸਿਆ ਕਿ ਇੱਥੇ ਜ਼ਰੂਰ ਹਾਜ਼ਰੀ ਲਵਾ ਕੇ ਜਾਓ। ਉਰਦੂ ਅਕੈਡਮੀ ਬਹੁਤ ਇਹ ਵੀ ਜਗ੍ਹਾ ਜਿਹੜੀ ਬੜੇ ਸਾਰੇ ਬੱਚਿਆਂ ਨੂੰ ਐਜੂਕੇਟ ਕਰ ਰਹੀ ਹੈ। ਜਿਹੜੀਆਂ ਜਿਹੜੀਆਂ ਵੀ ਉਰਦੂ ਅਕੈਡਮੀ ਦੀਆਂ ਮੰਗਾਂ ਨੇ, ਮੈਨੂੰ ਐਮ ਐਲ ਏ ਸਾਹਿਬ ਨੇ ਜਾਣੂ ਕਰਾਈਆਂ ਨੇ, ਉਹਨਾਂ ਤੇ ਵੀ ਖਾਸ ਤੌਰ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗੀ ਕਿ ਧਿਆਨ ਦੇਣ। ਜਿਹੜੀਆਂ ਵੀ ਗ੍ਰਾਂਟਾਂ ਫੰਡ ਇਹਨਾਂ ਨੂੰ ਚਾਹੀਦੇ ਨੇ, ਵੱਧ ਤੋਂ ਵੱਧ ਇੱਥੇ ਜਿਹੜੇ ਗ੍ਰਾਂਟ ਫੰਡ ਜਿਹੜੇ ਰਹਿੰਦੇ ਨੇ ਉਹ ਇੱਥੇ ਮਿਲਣ ਇਹਨਾਂ ਨੂੰ। ਤੇ ਉਰਦੂ ਹੈ ਜਿਹੜੀ, ਉਹ ਵੀ ਇੱਕ ਜਿਹੜੀ ਆਪਾਂ ਵਿਕਾਸ ਚਾਹੁੰਦੇ ਹਾਂ ਵਿਕਸਿਤ ਭਾਸ਼ਾ ਦੀ ਤਰ੍ਹਾਂ, ਉਹ ਵੀ ਲੋਕ ਸਿੱਖਣ, ਯਾਦ ਕਰਨ, ਕਿਉਂਕਿ ਬੜੇ ਸਾਰੇ ਲੋਕਾਂ ਦਾ ਇੰਟਰਸਟ ਹੁੰਦਾ ਕਿ ਉਹ ਉਰਦੂ ਸਿੱਖਣਾ ਚਾਹੁੰਦੇ ਨੇ। ਕਈ ਤਾਂ ਗ੍ਰੈਜੂਏਸ਼ਨ ਤੋਂ ਬਾਅਦ, ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਇੱਕ ਸ਼ੌਂਕੀਆ ਤੌਰ ਤੇ ਵੀ ਉਰਦੂ ਸਿੱਖਦੇ ਨੇ। ਸੋ ਜਿਨ੍ਹਾਂ ਦਾ ਵੀ ਸ਼ੌਂਕ ਹੈ ਇਹੋ ਜਿਹਾ ਉਰਦੂ ਦੇ ਰਿਲੇਟਡ, ਉਹ ਪੂਰੇ ਕਰ ਸਕਣ। ਸੋ ਮੈਂ ਜ਼ਰੂਰ ਉਹਨਾਂ ਦੇ ਜਾਣੂ ਕਰਾਵਾਂਗੀ। ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।